ਸੁਨੀਤਾ ਕੰਬੋਜ ਸਕੂਲ ਤੇ ਬੋਝ, ਸੁਨੀਤਾ ਕੰਬੋਜ ਦੀ ਬਦਲੀ ਕਰੋ।
ਮੇਰਾ ਨਾਮ ਛਪਿੰਦਰ ਸਿੰਘ ਬਰਾੜ ਹੈ ਜੀ।
ਬਰਾੜ ਸਾਹਿਬ, ਕੀ ਮਸਲਾ ਅੱਜ ਤੁਸੀਂ ਜਵਾਕਾਂ ਦੀ ਪੜ੍ਹਾਈ ਛੱਡ ਕੇ ਬਾਹਰ ਧਰਨਾ ਲਾਈ ਬੈਠੇ ਹੋ?
ਬਾਈ ਜੀ, ਅਸੀਂ ਇਹ ਸ਼ਹਿਰ ਦਾ ਮੇਨ ਸਕੂਲ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਮਾਜ ਤੋਂ ਤੇ ਮਹਿਕਮੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਸਾਨੂੰ ਮਜਬੂਰ ਹੋਣਾ ਪਿਆ ਇਸ ਕੰਮ ਵਾਸਤੇ, ਨਹੀਂ ਤਾਂ ਇਸ ਸਕੂਲ ਦਾ ਇਤਿਹਾਸ ਹੈ, ਇਹ ਸ਼ਹਿਰ ਦਾ ਮੇਨ ਸਕੂਲ ਹੈ। ਸਿੱਖਿਆ ਦੇ ਖੇਤਰ ਦੇ ਵਿੱਚ ਲਾ ਲਓ ਜਾਂ ਕਲਚਰਲ ਐਕਟੀਵਿਟੀ 'ਚ ਲਾ ਲਓ ਜਾਂ ਐਕਸਟਰਾ ਕਰਿਕੂਲਰ ਐਕਟੀਵਿਟੀ ਵਿੱਚ ਸਕੂਲ ਦਾ ਨਾਂ ਹੈ, ਸਾਡੇ ਜ਼ਿਲ੍ਹੇ ਦਾ ਨਾਂ, ਸਾਰੇ ਪੰਜਾਬ ਦਾ ਨਾਂ ਹੈ। ਬਟ ਜੇ ਇਸ ਸਕੂਲ ਦੇ ਇਤਿਹਾਸ ਦੇ ਵਿੱਚ ਕਦੇ ਵੀ ਇਹੋ ਜਿਹਾ ਦਿਨ ਨਹੀਂ ਆਇਆ ਸੀ, ਸਾਨੂੰ ਮਜਬੂਰਨ ਤੌਰ ਤੇ ਅੱਜ ਸੜਕ ਤੇ ਬੈਠਣਾ ਪਿਆ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਸਾਡੇ ਅਧਿਆਪਕ ਹੈ ਹਿੰਦੀ ਮਿਸਟਰਸ ਹੈ ਮਿਸ ਸੁਨੀਤਾ ਕੰਬੋਜ, ਜਿਨ੍ਹਾਂ ਦੀ ਪ੍ਰਸ਼ਾਸਨਿਕ ਆਧਾਰ ਤੇ ਮੇਰੇ ਖਿਆਲ 8-10 ਵਾਰੀ ਬਦਲੀ ਹੋਈ ਹੈ, ਜਿਨ੍ਹਾਂ ਦੇ ਮਤਲਬ ਔਨ ਰਿਕਾਰਡ ਗੱਲ ਹੈ ਕਿ ਏਸੀਆਰਾਂ ਦੇ ਵਿੱਚ ਇੱਥੋਂ ਤੱਕ ਲਿਖਿਆ ਹੋਇਆ ਵੀ ਇਸ ਕਰਮਚਾਰੀ ਦੀ ਕਿਸੇ ਤੇ ਸ਼ਿਕਾਇਤ ਤੇ ਕੋਈ ਅਮਲ ਨਹੀਂ ਕਰਨਾ, ਇਹ ਸ਼ਿਕਾਇਤੀ ਹੈ, ਇਹ ਸਕੂਲਾਂ ਦਾ ਮਾਹੌਲ ਖਰਾਬ ਕਰਦੀ ਹੈ, ਬੱਚਿਆਂ ਨਾਲ ਮਾੜਾ ਵਿਵਹਾਰ ਕਰਦੀ ਹੈ, ਸਟਾਫ ਨਾਲ ਮਾੜਾ ਵਿਵਹਾਰ ਕਰਦੀ ਹੈ। ਇਹ ਸਕੂਲ ਦੇ ਵਿੱਚ ਸਾਲ ਡੇਢ ਸਾਲ ਹੋ ਗਿਆ ਇਹਨਾਂ ਨੂੰ ਆਇਆਂ ਨੂੰ, ਇੱਥੇ ਵੀ ਉਹੀ ਮਾਹੌਲ ਹੈ।
ਕੀ ਕਰਦੇ ਇੱਥੇ ਉਹ?
ਇੱਥੇ ਕੁਝ ਨਹੀਂ ਜੀ, ਬਸ ਐਵੇਂ ਕਦੇ ਕਿਸੇ ਜਿਵੇਂ ਸੁਬਾਹ ਆਉਣ ਸਾਰ ਅੱਜ ਕੀ ਹੋਇਆ, ਇਹਨਾਂ ਦਾ ਡੇਲੀ ਦਾ ਰੂਟੀਨ ਇਹ ਹੈ ਵੀ ਅੱਜ ਆਉਣ ਸਾਰ ਪ੍ਰਿੰਸੀਪਲ ਸਰ ਦੇ ਦਫ਼ਤਰ 'ਚ ਬੈਠੀ ਸੀ, ਮੈਡਮ ਬੈਠੇ ਸੀ, ਉੱਥੇ ਆ ਕੇ ਪ੍ਰਿੰਸੀਪਲ ਸਰ ਨੂੰ ਬੋਲਣ ਲੱਗੇ, ਮੇਰੀ ਛੁੱਟੀ ਗਲਤ ਭਰਤੀ ਤੁਸੀਂ, ਮੈਨੂੰ ਛੁੱਟੀ ਉਹ ਕਰੋ ਜੀ, ਉਹ ਕਰੋ ਜੀ, ਇਹ ਕਰੋ। ਉਹ ਹੁਣ ਜੈਂਟਸ ਹੋਣ ਕਰਕੇ ਲੇਡੀ ਨਾਲ ਆਫਟਰ ਲਿਮਟਡ ਵਿੱਚ ਗੱਲ ਹੁੰਦੀ ਹੈ। ਉਹ ਉੱਠ ਕੇ ਦਫ਼ਤਰ 'ਚੋਂ ਅਲਟੀਮੇਟ ਜਦੋਂ ਜਦੋਂ ਉੱਚੀ ਉੱਚੀ ਬੋਲਣ ਲੱਗ ਜਾਂਦੇ ਆ, ਜਦਨ ਦੀ ਕੋਸ਼ਿਸ਼ ਕਰਦੇ, ਬੰਦੇ ਨੂੰ ਉਕਸਾਉਣ ਦੀ ਕੋਸ਼ਿਸ਼ ਕਰਦੇ, ਮੈਨੂੰ ਕੁਝ ਗਲਤ ਕਹਿਣ, ਠੀਕ ਹੈ, ਤਾਂ ਉਹ ਉੱਠ ਕੇ ਚਲੇ ਗਏ। ਫਿਰ ਇੱਥੋਂ ਉੱਠ ਕੇ ਦੋ, ਇਹ ਸਕੂਲ ਦੀ ਬਦਕਿਸਮਤੀ ਇਹ ਆ ਬਈ ਕਿ ਇਸ ਸਕੂਲ ਦੇ ਵਿੱਚ ਕਦੇ ਇਹੋ ਜਿਹਾ ਮਾਹੌਲ ਨਹੀਂ ਸੀ। ਇਸ ਸਕੂਲ ਦੇ ਵਿੱਚ ਡੇਲੀ ਪੁਲਿਸ ਆਉਂਦੀ ਹੁਣ ਇਹਨਾਂ ਦੀ ਬਦੌਲਤ, ਇਹ ਆਪ ਹੀ ਬੁਲਾ ਕੇ ਲਿਆਉਂਦੇ ਆ, ਠੀਕ ਹੈ। ਤਾਂ ਉਹ ਇਹਨਾਂ ਨੂੰ ਅਸਲ 'ਚ ਹੋਣਾ ਤਾਂ ਇਹ ਚਾਹੀਦਾ ਸੀ ਕਿ ਜਦੋਂ ਇਹਦੀ ਬਦਲੀ ਉਹ ਕਰੀ ਸੀ ਪ੍ਰਸ਼ਾਸਨਿਕ ਆਧਾਰ ਤੇ, ਫਾਜ਼ਿਲਕਾ ਤੋਂ ਇੱਥੇ ਕਰੀ ਸੀ, ਚਾਹੀਦਾ ਤਾਂ ਇਹ ਸੀ, ਕਿਉਂਕਿ ਜਦੋਂ ਇਹੋ ਜਿਹਾ ਬੰਦਾ ਬਾਈ ਨੇਚਰ ਵਾਈਜ਼ ਇਹੋ ਜਿਹਾ ਬੰਦਾ ਹੁੰਦਾ, ਉਹਦੇ 'ਚ ਇਹ ਆਦਤ ਹੁੰਦੀ ਹੈ ਕਿ ਮੈਂ ਕੋਈ ਨਾ ਕੋਈ ਪਰੇਸ਼ਾਨੀ ਖੜੀ ਕਰਨੀ ਆ। ਉਹ ਕਾਰਨ ਇਹ ਹੁੰਦਾ ਕਿ ਇਹ ਬੰਦਾ ਵਿਹਲਾ, ਪੀਰੀਅਡ ਲਾਉਣਾ ਨਹੀਂ ਲਾਉਣਾ ਤੇ ਇਹਨਾਂ ਦੀ ਆਪਦੀ ਜ਼ਿੰਮੇਵਾਰੀ ਹੈ, ਲੇਕਿਨ ਜਦੋਂ ਵਿਹਲਾ, ਅਸੀਂ ਇਹ ਚਾਹੁੰਦੇ ਸੀ ਕਿ ਇਹੋ ਜਿਹੇ ਸਟਾਫ ਨੂੰ ਇਹੋ ਜਿਹੇ ਸਕੂਲ 'ਚ ਭੇਜਿਆ ਜਾਣਾ ਚਾਹੀਦਾ, ਡਿਊਟੀ ਦੇਣੀ ਚਾਹੀਦੀ ਹੈ ਜਿੱਥੇ ਇਕੱਲੇ ਹੋਣ। ਇਹ ਸਿੰਗਲ ਟੀਚਰ ਸਕੂਲ ਬਥੇਰੇ ਪੰਜਾਬ 'ਚ ਹੈਗੇ ਆ, ਜਿੱਥੇ ਇਹਨਾਂ ਨੂੰ ਪਤਾ ਲੱਗੇ ਵੀ ਸਕੂਲ ਦਾ ਪ੍ਰਬੰਧ ਚਲਾਉਣ 'ਚ ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਆਉਂਦੀਆਂ, ਬੱਚਿਆਂ ਦੀ ਕੀ ਸਮੱਸਿਆ ਹੈ, ਸਟਾਫ ਦੀ ਕੀ ਸਮੱਸਿਆ ਹੈ।
ਇਹ ਤੁਸੀਂ ਕੋਈ ਅਧਿਕਾਰੀਆਂ ਦੇ ਧਿਆਨ 'ਚ ਨਹੀਂ ਲਿਆਂਦਾ, ਤੁਸੀਂ ਧਰਨਾ ਲਾ ਲਿਆ ਪਹਿਲਾਂ ਹੀ?
ਹਫ਼ਤੇ ਬਾਈ ਜੀ, ਹਫ਼ਤਾ ਹੋ ਗਿਆ, 10 ਦਿਨ। ਅਸੀਂ ਡੀਓ ਉੱਤੇ ਵੀ ਅਸੀਂ ਧਰਨਾ ਲਾਉਣ ਲੱਗੇ ਸੀ, ਫਿਰ ਸਾਨੂੰ ਡੀਓ ਮੈਮ ਦਾ ਫੋਨ ਆ ਗਿਆ, ਤੁਸੀਂ ਆ ਕੇ ਮੈਨੂੰ ਮਿਲੋ। ਅਸੀਂ ਡੀਓ ਮੈਮ ਕੋਲ ਗਏ ਆ। ਅੱਜ ਵੀ ਸਵੇਰ ਦੇ ਅਸੀਂ ਫੋਨ ਕੀਤੇ ਉਹਨਾਂ ਨੂੰ ਵੀ ਮੈਮ ਇਸ ਤਰ੍ਹਾਂ ਕਰਕੇ ਫੇਰ ਮਾਹੌਲ ਖਰਾਬ ਕਰ ਰਹੀ ਹੈ ਇਹ ਲੇਡੀ, ਤੁਸੀਂ ਆ ਕੇ ਸਾਡੀ ਗੱਲ ਸੁਣੋ। ਘੰਟੇ ਦੋ ਹੋ ਗਏ ਬਾਈ ਜੀ ਸਾਨੂੰ ਪਰੇਸ਼ਾਨ। ਪਹਿਲਾਂ ਅਸੀਂ ਮੰਗ ਇਹ ਹੈ ਬਾਈ ਜੀ, ਇਹਦੀ ਬਦਲੀ ਕੀਤੀ ਜਾਵੇ ਲੇਡੀ ਦੀ ਇੱਥੋਂ, ਕਿਉਂਕਿ ਇਹ ਸਕੂਲ ਦਾ ਮਾਹੌਲ ਕਦੇ ਵੀ ਐਂ ਨਹੀਂ ਹੋਇਆ, ਕਿਉਂਕਿ ਬੱਚਿਆਂ ਦੇ ਮਨ ਤੇ ਬਹੁਤ ਮਾੜਾ ਅਸਰ ਪੈਂਦਾ ਬਾਈ ਜੀ, ਛੋਟੇ ਬੱਚੇ ਆ ਇਹ।
ਕੀ ਮੰਗ ਕੀ ਹੈ ਹੁਣ ਤੁਹਾਡੀ? ਉਹ ਕਹਿੰਦੀ ਸਕੂਲ ਦਾ ਮਾਹੌਲ ਖਰਾਬ ਆ, ਕੀ ਜਿੱਥੇ ਵਿਦਿਆਰਥੀਆਂ ਨਾਲ ਗਲਤ ਕੰਮ ਹੁੰਦੇ ਆ, ਇਸ ਤਰ੍ਹਾਂ ਦੀ ਗੱਲਾਂ ਕਰੀ।
ਕੁਛ ਨਹੀਂ ਐਵੇਂ ਬਾਈ ਜੀ, ਉਹਦੀ ਤਾਂ ਆਦਤ ਹੈ, ਨੇਚਰ ਵਾਈਜ਼ ਇਦਾਂ ਦੀ ਆ ਉਹ। ਉਹ ਤਾਂ ਕੋਈ ਮਤਲਬ ਉਹਦਾ ਤਾਂ ਮਤਲਬ ਹੀ ਇਹ ਹੈ ਨਾ ਵੀ ਮੈਂ, ਉਹ ਸ਼ਰੇਆਮ ਕਹਿੰਦੇ ਮੈਂ ਤੇਰੇ ਤੇ ਇਲਜ਼ਾਮ ਲਾ ਦੂੰ, ਸਮਝ ਗਏ ਨਾ ਜੀ? ਜਿਹੜੇ ਇਹ ਬਾਕੀ ਇਹ ਗੱਲ ਕੋਈ ਮੈਂ ਵਰਬਲ ਕਹਿ ਰਿਹਾ, ਹੋ ਸਕਦਾ ਮੇਰੀ ਉਹਨਾਂ ਨਾਲ ਪਰਸਨਲ ਖੁੰਦਕ ਵੀ ਹੋ ਸਕਦੀ ਹੈ। ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ, ਸਾਡੇ ਕੋਲ ਰਿਕਾਰਡ ਹੈ। ਪਿਛਲਾ ਰਿਕਾਰਡ ਵੀ ਸਾਡਾ ਕੁਦਰਤੀ ਤੌਰ ਤੇ ਮੁਲਾਜ਼ਮ ਦਾ ਤਾਂ ਆਉਣਾ ਹੀ ਹੈ। ਜੋ ਰਿਕਾਰਡ ਸਾਡੇ ਕੋਲ ਹੈਗਾ, DO madam ਨੂੰ ਦਿੱਤਾ ਹੋਇਆ, ਤੁਹਾਨੂੰ ਦੇ ਦਿੰਦੇ ਅਸੀਂ। ਪਰ ਧਰਨਾ ਓਨਾ ਚਿਰ ਜਾਰੀ ਰਹੂ ਬਾਈ ਜਿੰਨਾ ਚਿਰ ਇਸ ਲੇਡੀ ਦਾ ਕੋਈ ਹੱਲ ਨਹੀਂ ਹੁੰਦਾ।
ਧਰਨਾ ਕਦੋਂ ਤੱਕ ਜਾਰੀ ਰਹੂ?
ਅਸੀਂ ਇਹ ਚਾਹੁੰਦੇ ਹਾਂ ਕਿ ਇਹਦੀ ਬਦਲੀ ਇੱਥੋਂ ਕਿਤੇ ਹੋਰ ਕੀਤੀ ਜਾਵੇ, ਇਸ ਸਕੂਲ ਦਾ ਮਾਹੌਲ ਖਰਾਬ ਨਾ ਹੋਵੇ, ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ।
ਕੀ ਨਾਮ ਹੈ?
ਕੁਲਵਿੰਦਰ ਕੌਰ ਜੀ।
ਦੇਖੋ, ਕੀ ਮਸਲਾ ਅੱਜ ਤੁਸੀਂ ਜਵਾਕਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਤੁਸੀਂ ਬਾਹਰ ਬੈਠੇ ਹੋ ਟੀਚਰ, ਕੀ ਮਸਲਾ ਕੀ ਹੈ?
ਸਾਡੇ ਜੀ ਇੱਕ ਅਧਿਆਪਕ ਹੈ ਸੁਨੀਤਾ ਕੰਬੋਜ, ਹਿੰਦੀ ਮਿਸਟਰਸ ਹੈ, ਉਹ ਏਡੀ ਤੇ ਬਦਲੀ ਹੋਈ ਆ। ਉਹਨਾਂ ਦੀ ਪਹਿਲਾਂ ਵੀ ਚਾਰ ਪੰਜ ਸਕੂਲਾਂ ਤੋਂ ਹੋ ਚੁੱਕੀ ਆ। ਜਿੱਥੇ ਵੀ ਉਹ ਜਾਂਦੇ ਆ, ਉਹਨਾਂ ਦਾ ਇਹੀ ਮਾਹੌਲ ਕ੍ਰੀਏਟ ਕਰਦੇ ਆ ਵੀ ਸਾਰੇ ਸਕੂਲ ਨੂੰ ਡਿਸਟਰਬ ਕੀਤਾ ਜਾਂਦਾ, ਅਧਿਆਪਕਾਂ ਨੂੰ ਡਿਸਟਰਬ ਕੀਤਾ ਜਾਂਦਾ ਮੈਂਟਲੀ ਤੌਰ ਤੇ। ਸੁਬਾਹ ਆਉਂਦੇ ਸਾਰ ਹੀ, ਜੇ ਉਹ ਹੁਣ ਅਬੋਹਰ ਤੋਂ ਇੱਥੇ ਆਉਂਦੇ ਆ ਤਾਂ ਉਹ ਸਾਰਾ ਦੋਸ਼ ਸਾਨੂੰ ਦਿੰਦੇ ਆ ਵੀ ਮੈਨੂੰ ਐਡਜਸਟ ਕੀਤਾ ਜਾਵੇ। ਅਸੀਂ ਤਾਂ ਉਹਦੀ ਬਦਲੀ ਨਹੀਂ ਕਰਾਈ, ਉਹਦੀ ਬਦਲੀ ਮਹਿਕਮੇ ਨੇ ਕੀਤੀ ਆ, ਉਹਨੂੰ ਇੱਕ ਸਜ਼ਾ ਮਿਲੀ ਆ। ਲੋਕ ਤਾਂ ਇਹ ਸਕੂਲ ਚ ਆਉਣ ਤੋਂ ਤਰਸਦੇ ਆ ਆਉਣ ਨੂੰ ਵੀ ਇੰਨਾ ਵਧੀਆ ਮਾਹੌਲ ਹੈ, ਸ਼ਹਿਰ ਦਾ ਮੇਨ ਸਕੂਲ ਹੈ। ਪਰ ਹੁਣ ਜੇ ਉਹ ਲੇਟ ਹੋ ਜਾਂਦੇ ਤਾਂ ਉਹ ਫਿਰ ਪ੍ਰਿੰਸੀਪਲ ਸਰ ਤੇ ਹਾਵੀ ਹੁੰਦੇ ਵੀ ਮੇਰੀ ਛੁੱਟੀ ਨਾ ਭਰੀ ਜਾਵੇ, ਮੇਰੀ ਹਾਜ਼ਰੀ ਲਵਾਈ ਜਾਵੇ, ਜਦ ਕਿ ਅਸੀਂ ਲੋਕਲ ਆਉਂਦੇ ਆ, ਸਾਡੀ ਵੀ ਜੇ ਅਸੀਂ ਟਾਈਮ ਤੇ ਨਹੀਂ ਆਉਂਦੇ ਤਾਂ ਛੁੱਟੀ ਭਰੀ ਜਾਂਦੀ ਆ। ਤਾਂ ਜੋ ਰੂਲ ਸਾਰਿਆਂ ਲਈ ਆ ਤਾਂ ਉਹੀ ਉਹਨਾਂ ਦੇ ਲਈ ਆ। ਇਸ ਤੋਂ ਬਿਨਾਂ ਉਹ ਹਰ ਮਤਲਬ
ਹੋਰ ਕਿਸ ਤਰ੍ਹਾਂ ਦੀ ਪ੍ਰੋਬਲਮ ਖੜੀ ਕਰਦੇ ਨੇ ਤੁਹਾਨੂੰ ਜਾਂ ਤੁਹਾਨੂੰ ਇਹ ਧਰਨਾ ਲਾਉਣਾ?
ਮੈਂਟਲੀ ਮਤਲਬ ਕੁਝ ਵੀ ਟੀਚਰ ਕਿਸੇ ਦੇ ਨਾਲ ਵੀ ਉਹ ਕੋਈ ਨਾ ਕੋਈ ਇਸ਼ੂ ਬਣਾ ਕੇ ਕ੍ਰੀਏਟ ਕਰ ਦਿੰਦੇ ਆ ਵੀ ਤੁਸੀਂ ਮੈਨੂੰ ਆਹ ਕਿਹਾ, ਤੁਸੀਂ ਮੈਨੂੰ ਐਡਜਸਟ ਨਹੀਂ ਕਰਦੇ, ਤੁਸੀਂ ਮੇਰੀ ਛੁੱਟੀ ਭਰਵਾਈ ਆ। ਟੀਚਰਸ ਨੂੰ ਮਤਲਬ ਇਲਜ਼ਾਮ ਲਾਉਂਦੇ ਹੈਗੇ ਆ। ਆਪਣੀ ਗਲਤੀ ਕਦੇ ਵੀ ਉਹ ਮੰਨਣ ਨੂੰ ਤਿਆਰ ਨਹੀਂ ਹੁੰਦੇਗੇ। ਤਾਂ ਉਹ ਜੈਂਟਸ ਨੂੰ
ਇਹ ਤੁਹਾਡਾ ਪਰਿਵਾਰਕ ਮਸਲਾ ਹੈ, ਤੁਹਾਡੇ ਇੱਕ ਪਰਿਵਾਰ ਦੇ ਮੈਂਬਰ ਨੇ ਉਹ, ਤੁਹਾਨੂੰ ਲੱਗਦਾ ਨਹੀਂ ਵੀ ਘਰੇ ਬਹਿ ਕੇ ਮਸਲਾ ਹੱਲ ਕਰੀਏ, ਧਰਨੇ ਲਾਈਏ?
ਬਿਲਕੁਲ ਪਰਿਵਾਰ ਦੇ ਮੈਂਬਰ ਹੈ ਜੀ। ਅਸੀਂ ਬਹੁਤ ਕੋਸ਼ਿਸ਼ ਕਰ ਚੁੱਕੇ ਹਾਂ ਉਹਨਾਂ ਨੂੰ। ਅਸੀਂ ਜਿਵੇਂ ਸੀਨੀਅਰ ਟੀਚਰਸ ਹੈ, ਲੈਕਚਰਰ, ਅਸੀਂ ਉਹਨਾਂ ਨੂੰ ਬਹੁਤ ਸਮਝਾਇਆ ਵੀ ਸੁਨੀਤਾ 108 ਸਟਾਫ ਮੈਂਬਰ ਹੈ, ਵੀ ਅੱਜ ਤੱਕ ਕਦੇ ਕੋਈ ਗੱਲ ਨਹੀਂ ਹੋਈ। ਸਰ ਨੇ ਵੀ ਕਿਹਾ ਵੀ ਮੈਨੂੰ 107 ਮੈਂਬਰਾਂ ਤੋਂ ਕੋਈ ਕੰਪਲੇਂਟ ਨਹੀਂ, ਕੋਈ ਸ਼ਿਕਾਇਤ ਨਹੀਂ, ਕਦੇ ਕੋਈ ਟੀਚਰ ਮੇਰੇ ਕੋਲ ਨਹੀਂ ਆਇਆ, ਤੁਸੀਂ ਕਿਉਂ ਆਉਂਦੇ ਹੋ? ਵੀ ਇੱਕ ਤੁਸੀਂ ਕਿਉਂ ਮੈਨੂੰ ਹਰ ਰੋਜ਼ ਇੱਕ ਨਵੀਂ ਪ੍ਰੋਬਲਮ ਲੈ ਕੇ ਆਉਂਦੇ ਆ? ਤਾਂ ਉਹ ਇਸ ਗੱਲ ਨੂੰ ਸਮਝ ਹੀ ਨਹੀਂ ਰਹੇ। ਤਾਂ ਸਾਡਾ ਜਦੋਂ ਤੱਕ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ, ਕਿਉਂਕਿ ਸਕੂਲ ਦਾ ਮਾਹੌਲ ਸਾਡਾ ਵੀ ਦਿਲ ਨਹੀਂ ਕਰਦਾ ਵੀ ਅਸੀਂ ਬੱਚਿਆਂ ਦੀ ਪੜ੍ਹਾਈ ਨੂੰ ਛੱਡ ਕੇ ਇੱਥੇ ਬੈਠੇ ਹਾਂ।
ਤੇ ਹੁਣ ਅਗਲਾ ਐਕਸ਼ਨ ਕੀ ਰਹੂ ਤੁਹਾਡਾ, ਕਦੋਂ ਤੱਕ ਧਰਨਾ?
ਅਸੀਂ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਪਲੱਸ 2 ਦੀਆਂ ਕਲਾਸਿਸ ਹੈ।
ਤੁਸੀਂ ਧਰਨਾ ਲਾਉਂਦੇ ਵੀ ਅਧਿਕਾਰੀਆਂ ਨੂੰ ਕਹਿ ਸਕਦੇ ਸੀ?
ਬਹੁਤ ਜੀ, ਅਸੀਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ। ਉਹਦੇ ਤੇ ਇੱਕ ਵਾਰੀ ਡੈਪੂਟੇਸ਼ਨ ਹੋ ਗਿਆ ਸੀ, ਪਰ ਉੱਥੋਂ ਵੀ ਪਿੰਡ ਵਾਲਿਆਂ ਨੇ ਉਹਨਾਂ ਦਾ ਡੈਪੂਟੇਸ਼ਨ ਕੈਂਸਲ ਕਰਾ ਕੇ ਵਾਪਸ ਫਿਰ ਭੇਜ ਦਿੱਤਾ ਗਿਆ। ਹਰ ਰੋਜ਼ ਮਾਹੌਲ ਟੀਚਰਾਂ ਨੂੰ, ਜਦੋਂ ਟੀਚਰ ਇੱਕ ਮਾਨਸਿਕ ਤੌਰ ਤੇ ਪਰੇਸ਼ਾਨ ਹੋਊਗਾ ਤਾਂ ਉਹ ਫਿਰ ਕਲਾਸ ਨੂੰ ਪੜ੍ਹਾ ਨਹੀਂ ਸਕੂਗਾ। ਤਾਂ ਸਾਡਾ ਇਸ ਮਸਲੇ ਦਾ ਜਿਹੜਾ ਅਸੀਂ ਕਹਿੰਦੇ ਹੱਲ ਕੀਤਾ ਜਾਵੇ। ਓਨੀ ਦੇਰ ਅਸੀਂ ਇੱਥੇ ਧਰਨੇ ਤੇ ਬੈਠਾਂਗੇ ਜਿੰਨੀ ਦੇਰ ਸਾਨੂੰ ਸਾਡੇ ਉੱਚ ਅਧਿਕਾਰੀ ਆ ਜਿਹੜੇ ਉਹ ਆ ਕੇ ਕੋਈ ਮਸਲੇ ਦਾ ਹੱਲ ਨਹੀਂ ਕਰਦੇ।
ਇਸ ਸਕੂਲ ਦੇ ਹਾਲਾਤ ਇੰਨੇ ਕੁ ਮਾੜੇ ਸੀ ਕਿ 100 ਕਿਲੋਮੀਟਰ ਤੋਂ ਇੱਕ ਲੇਡੀ ਇਸ ਲਈ ਥੋੜੀ ਜਿਹੀ ਅਰਲੀ ਆ ਰਹੀ ਸੀ ਕਿਉਂਕਿ ਸਕੂਲ ਦੇ ਪ੍ਰਿੰਸੀਪਲ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਅਗਰ 1 ਮਿੰਟ ਵੀ ਤੁਸੀਂ ਲੇਟ ਹੋ ਜਾਓਗੇ ਤਾਂ ਤੁਹਾਡੀ ਇੱਕ ਤਿਹਾਈ ਛੁੱਟੀ ਭਰੀ ਜਾਏਗੀ, ਜਦ ਕਿ ਇਸ ਸਕੂਲ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਚੱਲ ਰਿਹਾ ਸੀ। ਸਾਡੇ ਪ੍ਰਿੰਸੀਪਲ ਸਰਦਾਰ ਕੁਲਵਿੰਦਰ ਸਿੰਘ ਢਿੱਲੋਂ ਜੀ ਆਰਮੀ ਐਜੂਕੇਸ਼ਨ ਕੋਰਪਸ ਤੋਂ ਬਿਲੋਂਗ ਕਰਦੇ ਨੇ। ਮੈਂ ਖੁਦ ਆਰਮੀ ਐਜੂਕੇਸ਼ਨ ਕੋਰਪਸ ਦੀ ਬੇਟੀ ਆ। ਇਹਨਾਂ ਨੂੰ ਸਭ ਤੋਂ ਪਹਿਲੇ ਡਿਸਪਲਿਨ ਰੱਖਣਾ ਚਾਹੀਦਾ ਸੀ। ਮੈਂ ਮਾਫੀ ਚਾਹਾਂਗੀ, ਪਰੰਤੂ ਇਹਨਾਂ ਵੱਲੋਂ ਇੰਨਾ ਕੁ ਵਿਤਕਰੇ ਭਰਾ ਮਾਹੌਲ ਦਿੱਤਾ ਗਿਆ ਹੈ ਸਕੂਲ ਦੇ ਵਿੱਚ। ਦੇਖਿਆ ਗਿਆ, ਤੁਸੀਂ ਖੁਦ ਵਾਚੋਗੇ, ਬਠਿੰਡੇ ਦੀ ਵਿਦਿਆਰਥੀਆਂ ਦੇ ਮਾਪਿਓ ਵਾਚਣਗੇ ਕਿ ਇਹ ਪੇਰੈਂਟਸ ਅੱਜ ਤੋਂ, ਜਦੋਂ ਮੈਂ ਸਕੂਲ ਵਿੱਚ ਨਹੀਂ ਸੀ, ਇਹ ਸਕੂਲ ਦੇ ਹਾਲਾਤ ਕੀ ਸੀਗੇ। ਜੋ ਸਾਡੇ ਸਕੂਲ 8 ਵਜੇ ਸ਼ੁਰੂ ਹੁੰਦਾ ਤੇ ਸਾਡੀ 8-8 ਵਜੇ ਦੀ ਹਾਜ਼ਰੀਆਂ ਹਾਜ਼ਰੀ ਰਜਿਸਟਰ ਤੇ ਲੱਗੀਆਂ ਨੇ। ਸਾਡੀ ਜਵਾਨ ਕੁੜੀਆਂ ਅੱਧਾ ਅੱਧਾ ਪੌਣਾ ਪੌਣਾ ਘੰਟਾ ਪਹਿਲੇ ਆਉਂਦੀਆਂ ਨੇ। ਮੈਨੂੰ ਇਹ ਗੱਲ ਜਦੋਂ ਕਹੀ ਗਈ ਕਿ 1 ਮਿੰਟ ਵੀ ਲੇਟ ਹੋ ਗਏ, ਇੱਕ ਤਿਹਾਈ ਛੁੱਟੀ ਭਰੀ ਜਾਏਗੀ, ਤਾਂ ਮੈਂ ਇਹ ਸਕੂਲ ਦੇ ਵਿੱਚ 5:30 ਵਜੇ ਮੈਂ ਬੱਸ ਫੜ ਰਹੀ ਹਾਂ ਤਾਂ ਮੈਂ ਇੱਥੇ 7:30 ਪਹੁੰਚ ਜਾਂਦੀ ਹਾਂ, ਕਿਉਂਕਿ ਮੈਂ ਜ਼ਿਲ੍ਹਾ ਅਬੋਹਰ ਤੋਂ ਡੇਲੀ ਅਪ ਡਾਊਨ ਕਰਨੀ ਹੈ।
ਤੁਸੀਂ ਫਿਰੋਜ਼ਪੁਰ ਤੋਂ ਆਉਂਦੇ ਹੋ ਡੇਲੀ?
ਕਈ ਵਾਰੀ ਮੈਂ ਫਾਜ਼ਿਲਕਾ ਤੋਂ ਵੀ ਡੇਲੀ ਅਪ ਡਾਊਨ ਕਰਨਾ ਪੈਂਦਾ, ਪਰੰਤੂ ਇਹ ਸਕੂਲ ਦੇ ਵਿੱਚ ਰਜਿਸਟਰ ਅੱਧਾ ਘੰਟਾ ਪਹਿਲੇ ਤੱਕ ਇਸ ਲਈ ਨਹੀਂ ਮਿਲਦੇ ਕਿਉਂਕਿ ਅਸੀਂ ਇਸ ਸਕੂਲ ਨੂੰ ਸਿਰਫ ਲੋਕਲ ਸਟਾਫ ਦੇ ਅਕੋਰਡਿੰਗ ਚਲਾਇਆ ਜਾ ਰਿਹਾ ਹੈ।
ਮੈਡਮ, ਤੁਸੀਂ ਕਹਿੰਦੇ ਹੋ ਇਹ ਸਕੂਲ ਵਾਲੇ ਪ੍ਰੋਬਲਮ ਹੈ, ਉਹ ਕਹਿੰਦੇ ਥੋੜੀਆਂ ਬਦਲੀਆਂ ਕਈ ਥਾਂ ਤੇ ਹੋ ਗਈਆਂ, ਕੀ ਤੁਹਾਡੀ ਸਮੱਸਿਆ ਕਿਉਂ ਰਹਿੰਦੀ ਹੈ?
ਮੇਰੀ ਜੋ ਬਦਲੀਆਂ ਕਈ ਥਾਂ ਤੇ ਹੋ ਗਈਆਂ, ਇਸ ਦੇ ਨਾਲ ਇਹਨਾਂ ਸਕੂਲ ਵਾਲਿਆਂ ਦਾ ਕਿਸੇ ਕਿਸਮ ਦਾ ਕੋਈ ਰੌਲਾ ਨਹੀਂ ਹੋਣਾ ਚਾਹੀਦਾ। ਮੈਂ ਇਹਨਾਂ ਦੇ ਵਿੱਚ ਮੈਂ ਮੀਡੀਆ ਨੂੰ, ਸਾਰੀ ਪਬਲਿਕ ਨੂੰ ਇਹ ਸੂਚਿਤ ਕਰਨਾ ਚਾਹੁੰਦੀ ਹਾਂ ਕਿ ਗਰਾਊਂਡ ਫਲੋਰ ਤੇ ਹੀ ਸਾਡੇ 4 ਸਟਾਫ ਰੂਮ ਮੈਡਮਾਂ ਦੇ ਬਣੇ ਹੋਏ ਨੇ, ਇਹ ਇਕੱਠੀਆਂ ਬੈਠ ਨਹੀਂ ਸਕਦੀਆਂ। ਸਾਡਾ ਜੋ ਜੈਂਟ ਸਟਾਫ ਹੈ ਉਹ ਇਕੱਠੇ ਬੈਠਦਾ ਹੈ। ਇਹਨਾਂ ਵੱਲੋਂ, ਇਹਨਾਂ ਦੇ ਸਟਾਫ ਰੂਮ ਵੱਲੋਂ ਦੂਰੋਂ ਤੋਂ ਆਈ ਲੇਡੀ ਦਾ ਇੰਨਾ ਕੁ ਵਿਤਕਰਾ ਕੀਤਾ ਗਿਆ ਕਿ ਜਦੋਂ ਮੈਂ ਦੂਰੋਂ ਸਫ਼ਰ ਕਰਕੇ ਆਉਂਦੀ ਹਾਂ ਤਾਂ ਇੱਕ ਔਰਤ ਦੇ ਵਾਲ ਵੱਡੇ ਹਨ ਤੇ ਖਿਲਰੇ ਹੋਏ ਨੇ, ਅਗਰ ਉਹ ਸਵਾਰਦੀ ਹੈ ਸ਼ੀਸ਼ੇ 'ਚ ਸਟਾਫ ਰੂਮ ਵਿੱਚ ਬੈਠ ਕੇ, ਇਹਨਾਂ ਦੇ ਮਨ ਵਿੱਚ ਜਲਨ ਭਰੀ ਭਾਵਨਾ ਆਉਂਦੀ ਹੈ, ਸ਼ੀਸ਼ਾ ਤੱਕ ਉਤਾਰ ਲਿਆ ਗਿਆ। ਇਹ ਪੂਰੇ ਟਾਈਮ ਤੇ ਪਹੁੰਚਦੇ ਸੀਗੇ। ਹੁਣ ਥੋੜਾ ਜਿਹਾ ਇਹਨਾਂ ਨੂੰ ਜਿੱਥੋਂ ਪ੍ਰਿੰਸੀਪਲ ਨੇ ਮੇਰਾ ਨਾਮ ਲੈ ਕੇ ਮੇਰੇ ਮੋਢੇ ਤੇ ਬੰਦੂਕ ਰੱਖ ਕੇ ਇਹਨਾਂ ਸਾਰਿਆਂ ਨੂੰ ਐਂਟੀ ਕੀਤਾ ਕਿ ਇਹਦੇ ਕਰਕੇ ਇਹ ਸਭ ਕੁਝ ਹੈ, ਕੰਫਰਟ ਜ਼ੋਨ ਖਤਮ ਹੋ ਰਹੀ ਹੈ।
ਮੈਡਮ, ਸਾਰਾ ਸਾਰਾ ਇਸ ਇੱਕ ਮਿੰਟ, ਤੁਸੀਂ
ਜੋ ਪੀਰੀਅਡ ਹੈ, ਦੇਖੋ ਮੇਰੇ ਬੋਲਣ ਨਾਲ ਕੁਝ ਨਹੀਂ ਹੋਏਗਾ, ਮੇਰੇ ਬੋਲਣ ਨਾਲ ਕੁਝ ਨਹੀਂ ਹੋਏਗਾ। ਮੈਂ ਫਾਈਨੈਂਸ਼ੀਅਲੀ ਤੁਹਾਨੂੰ ਸਪੋਰਟ ਕਰਾਂਗੀ, ਫਾਈਨੈਂਸ਼ੀਅਲੀ ਸਪੋਰਟ ਕਰਾਂਗੀ। ਮੈਂ ਅੱਜ ਵੀ ਅਪੀਲ ਕਰਨੀ ਹੈ ਕਿ ਇਹ ਸਕੂਲ ਦੇ ਕੈਮਰੇ ਗਰਾਊਂਡ ਫਲੋਰ ਤੇ ਲੱਗੇ ਨੇ, ਉੱਪਰ ਸਾਡੇ 5 ਫਲੋਰ ਨੇ, ਪੰਜੋਂ ਫਲੋਰ ਤੇ ਕੈਮਰੇ ਲੱਗਣ, ਹਰ ਇੱਕ ਕਮਰੇ ਵਿੱਚ ਕੈਮਰੇ ਲੱਗਣ, ਤੁਹਾਨੂੰ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਏਗਾ। ਬਿਲਕੁਲ ਫਰੰਟ ਤੇ ਸਾਡੇ ਕੈਮਰੇ ਲੱਗੇ ਨੇ, ਤੁਸੀਂ ਚੈੱਕ ਕਰੋਗੇ ਸਾਡੇ ਬੱਚੇ ਪਹਿਲੇ ਵੜ ਰਹੇ ਨੇ, ਜਵਾਨ ਕੁੜੀਆਂ ਵੀ ਵੜ ਰਹੀਆਂ ਨੇ। ਔਰ ਸਾਡੇ ਸਕੂਲ ਦੇ ਹਾਲਾਤ ਕੀ ਨੇ ਕਿ ਜਿੱਥੇ ਅਸੀਂ ਇੱਕ ਤਰਫ ਪਹਿਲੇ ਕਹਿ ਰਹੇ ਹਾਂ ਕਿ 1 ਮਿੰਟ ਵੀ ਅਗਰ ਤੁਸੀਂ ਲੇਟ ਹੋ ਜਾਓਗੇ, ਇੱਕ ਤਿਹਾਈ ਛੁੱਟੀ ਹੋਏਗੀ। ਮਾਸਟਰ ਕੈਡਰ ਆ ਰਿਹਾ, ਲੈਕਚਰਰ ਕੈਡਰ ਆ ਰਿਹਾ, ਸਾਡੇ ਪੀਐਨ ਜਿਹੜੇ ਹੈ ਟਾਈਮ ਟੂ ਟਾਈਮ ਆਉਂਦੇ ਨੇ। ਔਰ ਬਾਅਦ ਵਿੱਚ ਮੈਂ ਜੋ 7:30 ਵਜੇ ਆ ਰਹੀ ਹਾਂ, ਸਫ਼ਰ ਕਰਕੇ ਆ ਰਹੀ ਹਾਂ, ਰਸਤੇ 'ਚ ਹਾਈਟੈਕ ਨਾਕਾ ਲੱਗਣ ਕਰਕੇ ਅਗਰ ਕੋਈ ਪੁਲਿਸ ਵਿਭਾਗ ਦੇ ਕਰਮਚਾਰੀ ਵੱਲੋਂ ਬੱਸਾਂ ਅਗਰ ਚੈੱਕ ਕੀਤੀਆਂ ਜਾ ਰਹੀਆਂ ਨੇ, ਜਿਹਦੇ ਕਰਕੇ ਬਾਈ ਚਾਂਸ ਮੈਂ ਲੇਟ ਅਵਲ ਤਾਂ ਹੋਈ ਨਹੀਂ। ਔਰ ਇਸ ਪ੍ਰਿੰਸੀਪਲ ਵੱਲੋਂ ਇਨਸਾਨੀਅਤ ਦੇ ਤੌਰ ਤੇ ਇਸ ਗੱਲ ਦੀ ਵੀ ਸੁਣਵਾਈ ਨਹੀਂ ਕੀਤੀ ਜਾਂਦੀ। ਸਮੇਂ ਸਿਰ ਪਹੁੰਚਣ ਤੇ ਵੀ ਇਹਨਾਂ ਵੱਲੋਂ ਇੱਕ ਤਿਹਾਈ ਛੁੱਟੀਆਂ ਭਰੀਆਂ ਜਾ ਰਹੀਆਂ ਨੇ।
ਮੈਂ ਤੁਹਾਡੇ ਨਾਲ ਤੁਹਾਡੇ ਨਾਲ ਤੁਹਾਡੇ ਤੁਹਾਡੇ ਨਾਲ ਇੱਕ ਆਰਾਮ ਨਾਲ ਦੱਸੋ, ਛੋਟੀ ਗੱਲ ਚ ਦੱਸੋ, ਤੁਹਾਡੇ ਨਾਲ ਹੀ ਕਿਉਂ ਵਿਤਕਰਾ ਕੀਤਾ ਜਾ ਰਿਹਾ? ਸਾਰਾ ਸਟਾਫ ਇੱਕ ਪਾਸੇ ਹੈ।
ਸਾਰੇ ਸਟਾਫ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਇਹ ਐਡਜਸਟ ਕਰ ਰਹੇ ਸੀਗੇ, ਸਕੂਲ ਦਾ ਮਾਹੌਲ ਸੁਧਾਰਨ ਲਈ ਇੱਕ ਮੈਨੂੰ ਜਰੀਆ ਬਣਾਇਆ ਗਿਆ ਹੈ ਕਿ ਇਹ ਸੁਨੀਤਾ ਕੰਬੋਜ ਨੇ ਮੈਨੂੰ ਇਹ ਗੱਲ ਕਹੀ ਹੈ। ਹਾਲਾਂਕਿ ਇਹ ਜਿਹੜੇ ਨਿਯਮ ਨੇ, ਨਿਯਮਾਂ ਅਧੀਨ ਟੀਚਰਾਂ ਨੂੰ ਸਕੂਲ ਦੇ ਵਿੱਚ ਕਦੋਂ ਆਉਣਾ ਚਾਹੀਦਾ ਹੈ, ਇਹ ਤਾਂ ਵਿਭਾਗ ਨੇ ਚੈੱਕ ਕਰਨਾ ਹੈ। ਪ੍ਰਿੰਸੀਪਲ ਵੱਲੋਂ ਸਪਸ਼ਟ ਤੌਰ ਤੇ ਮੈਨੂੰ ਬਦਨਾਮ ਕਰਕੇ ਆਪਣੇ ਸਾਰੇ ਅਧਿਆਪਕਾਂ ਨੂੰ ਮੇਰੇ ਵਿਰੁੱਧ ਕੀਤਾ ਹੈ ਤਾਂ ਕਿ ਇਹਨਾਂ ਸਾਰਿਆਂ ਦੀ ਜੋ ਹੈਗਾ ਕੰਫਰਟ ਜ਼ੋਨ ਬਣੀ ਰਹੇ। ਮੇਰੇ ਮੋਢੇ ਤੇ ਬੰਦੂਕ ਰੱਖੀ ਗਈ ਹੈ ਕਿ ਇਹ ਸੁਨੀਤਾ ਮੈਡਮ, ਜਦੋਂ ਮੈਂ ਐਡਜਸਟਮੈਂਟ ਕੈਂਸਲ ਕਰਵਾ ਕੇ ਸਕੂਲ ਵਿੱਚ ਆਈ ਸੀ, ਉਸੇ ਦਿਨ ਹੀ ਮੇਰੇ ਨਾਲ ਦੁਰਵਿਵਹਾਰ ਕੀਤਾ ਗਿਆ। ਮਾਰਚ ਦਾ ਮਹੀਨਾ, ਮੇਰੀ ਜੈਕਟ ਪਾਈ ਹੋਈ ਸੀ, ਮੈਂ ਹਾਜ਼ਰੀ ਲਗਾਉਣ ਲਈ ਬੈਠੀ ਸੀ ਦਫ਼ਤਰ ਦੇ ਵਿੱਚ, ਇਹਨਾਂ ਵੱਲੋਂ ਉਹ ਨਾ ਸਰਦੀ ਦੀ ਜ਼ਰੂਰਤ ਸੀ ਨਾ ਗਰਮੀ ਦੀ, ਪੱਖੇ ਤੱਕ ਬੰਦ ਕਰ ਦਿੱਤੇ ਗਏ। ਇਸ ਤੋਂ ਵੱਧ ਦੁਰਵਿਵਹਾਰ ਇੱਕ ਔਰਤ ਨਾਲ ਕੀ ਹੋ ਸਕਦਾ ਹੈ?
ਤੇ ਤੁਸੀਂ
ਅੱਜ ਵੀ ਮੇਰੀ ਡਾਇਰੀ, ਨੌਵੀਂ ਜਮਾਤ ਦੇ ਬੰਡਲ, ਮਾਰਕ ਲਿਸਟਾਂ ਜੋ ਹੈਗੀਆਂ ਨੇ, ਉਹ ਡਸਟਬਿਨ ਵਿੱਚ ਆਪਣੀ ਪੀਐਨ ਨੂੰ ਕਹਿ ਕੇ ਡਸਟਬਿਨ ਵਿੱਚ ਸੁਟਾਉਣ ਦੀ ਸੁਟਵਾਈਆਂ।
ਤੁਸੀਂ ਉੱਚ ਅਧਿਕਾਰੀ ਨੂੰ ਦੱਸਦੇ ਵੀ ਮੇਰੇ ਨਾਲ ਐਂ ਵਿਤਕਰਾ ਹੋ ਰਿਹਾ ਜਾਂ
ਪਿਛਲੇ ਕੁਝ ਮੈਂ ਕਦੇ ਵੀ ਕਿਸੇ ਸਕੂਲ ਦੇ ਵਿੱਚ ਜਿੱਥੇ ਤੁਹਾਡਾ ਮੁਖੀ ਤੁਹਾਨੂੰ ਸਵੀਕਾਰ ਨਹੀਂ ਕਰਦਾ, ਉੱਥੇ ਰਹਿ ਕੇ ਅਸੀਂ ਕੀ ਕਰਨਾ? ਪਰਮਾਤਮਾ ਇਹਨਾਂ ਨੂੰ ਸਦਬੁੱਧੀ ਦੇ। ਜੇਕਰ ਵਿਭਾਗ ਵੱਲੋਂ ਪਹਿਲੇ ਮੇਰੀ ਹੋਰ ਬਦਲੀਆਂ, ਜੇ ਮੈਂ ਇੱਕ ਹੋਰ ਬਦਲੀ ਕਰਵਾ ਦੂੰਗੀ, ਕਦੇ ਤਾਂ ਕਦੇ ਤਾਂ ਕਿਸੇ ਨਾ ਕਿਸੇ ਸਕੂਲ ਦੇ ਵਿੱਚ ਤੋਂ ਮੈਨੂੰ ਚੰਗਾ ਪ੍ਰਿੰਸੀਪਲ ਮਿਲੇਗਾ ਜਿਹਦਾ ਮਾਹੌਲ ਸਹੀ ਹੈ। ਪਰ ਇਸ ਗੱਲ ਦਾ ਦੁੱਖ ਹੁੰਦਾ ਹੈ, ਸਿੱਖਿਆ ਵਿਭਾਗ ਦੇ ਵਿੱਚ ਇਸ ਤਰ੍ਹਾਂ ਦੇ ਮਾਹੌਲ, ਇਸ ਤਰ੍ਹਾਂ ਦੀ ਘਟਨਾਵਾਂ, ਕੁੱਟਮਾਰ, ਵਾਇਲੈਂਸ ਵਾਲੀ, ਹੱਥੋਂ ਪਾਈ ਵਾਲੀ, ਧਰਨਿਆਂ ਵਾਲੀ, ਇਹ ਘਟਨਾਵਾਂ ਨੂੰ ਦੇ ਵਾਪਰਨ ਪਿੱਛੇ ਕਿਹਦਾ ਰੋਲ ਆਂਦਾ ਹੈ? ਸਾਡੇ ਬੱਚੇ ਜਿਹੜੇ ਹੈਗੇ ਆ ਉਹ ਖਾਲੀ ਬੈਠੇ ਨੇ, ਉਹਨਾਂ ਦੇ ਮਾਪਿਓ ਵੱਲੋਂ ਭੇਜਿਆ ਗਿਆ ਸਕੂਲ ਦੇ ਵਿੱਚ ਪੜ੍ਹਾਉਣ ਨੂੰ, ਪਰੰਤੂ ਅਗਰ ਇਹਨਾਂ ਅਧਿਆਪਕਾਂ ਨੂੰ ਤੁਸੀਂ ਚੈੱਕ ਕਰੋਗੇ, ਮੈਂ ਪੈਸੇ ਭਰਾਂਗੀ, ਇਹਨਾਂ ਦੇ ਕੈਮਰੇ ਲਗਵਾਏ ਜਾਣ ਔਰ ਚੈੱਕ ਕਰੋਗੇ ਕਿ ਇਹਨਾਂ ਵੱਲੋਂ ਆਪਣੇ ਪੀਰੀਅਡ ਤੱਕ ਨਹੀਂ ਲਗਾਏ ਜਾਂਦੇ। ਵਿਭਾਗ ਵੱਲੋਂ ਐਜ਼ ਏ ਹਿੰਦੀ ਟੀਚਰ ਮੇਰੇ ਕੋਲ ਸਾਇੰਸ ਵੀ ਪੜਵਾਈ ਗਈ, ਕੱਲੇ ਕੱਲੇ ਸਕੂਲਾਂ ਵਿੱਚ ਵੀ ਭੇਜਿਆ ਗਿਆ, ਅਸੀਂ ਸਕੂਲ ਚਲਾ ਕੇ ਵੇਖਿਆ, ਖਾਣੇ ਬਣਵਾ ਕੇ ਵੀ ਵੇਖੇ ਨੇ, ਸਭ ਕੁਝ ਵੇਖਿਆ। ਇਹ ਲੋਕਲ ਕਰਮਚਾਰੀ ਜਿਹੜੇ ਹੈਗੇ ਆ, ਉਹਨਾਂ ਨੂੰ ਮੇਰੇ ਵਿਰੁੱਧ ਕੀਤਾ ਗਿਆ, ਇੱਕ ਗਲਤ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾ ਰਿਹਾ। ਪ੍ਰਿੰਸੀਪਲ ਦਾ ਇੱਕ ਫਰਜ਼ ਬਣਦਾ ਸੀ ਕਿ ਮਾਹੌਲ ਨੂੰ ਜਿਹੜਾ ਹੈਗਾ ਆਪਸੀ ਸਹਿਮਤੀ ਦੇ ਨਾਲ ਸਹੀ ਕੀਤਾ ਜਾਏ, ਪਰੰਤੂ ਇਹਨਾਂ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਨੂੰ ਮੈਨੂੰ ਸਕੂਲ ਦੇ ਵਿੱਚੋਂ ਕੱਢਣ ਦੀ। ਦੇਖੋ, ਕੋਈ ਕਿਸੇ ਨੂੰ ਸਕੂਲ ਵਿੱਚੋਂ ਕੱਢ ਨਹੀਂ ਸਕਦਾ ਔਰ ਕੋਈ ਰੱਖ ਨਹੀਂ ਸਕਦਾ।
ਠੀਕ ਹੈ ਮੈਮ।
ਇਹ ਮੇਰੀ ਦਲੀਲ ਹੈਗੀ ਹੈ ਕਿ ਜਿੱਥੇ ਤੁਹਾਡਾ ਪ੍ਰਿੰਸੀਪਲ ਤੁਹਾਡੇ ਨਾਲ ਵਿਤਕਰਾ ਕਰਦਾ।